ਮੈਂ ਜਸਪਾਲ ਸਿੰਘ ਪੰਜਗਰਾਈਂ, ਮੀਤ ਪ੍ਰਧਾਨ ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ। ਅੱਜ ਪਿੰਡ ਮਲਕੇ ਵਿਖੇ ਜੋ ਕੁਝ ਦਿਨ ਪਹਿਲਾਂ ਸਾਡੇ ਅੰਕਲ ਜੀ ਹਰਜਿੰਦਰ ਸਿੰਘ ਜੀ, ਨਰੈਣਦੀਪ ਸਿੰਘ ਜੀ, ਰਣਜੀਤ ਸਿੰਘ ਜੀ ਅਤੇ ਛਿੰਦਾ ਸਿੰਘ, ਡਾਕਟਰ ਬਲਵਿੰਦਰ ਸਿੰਘ ਬਰਗਾੜੀ, ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇੱਕ ਅੰਗਹੀਣ ਤੇ ਬਜ਼ੁਰਗਾਂ ਲਈ ਇੱਕ ਸਹਾਇਤਾ ਲਈ ਇੱਕ ਕੈਂਪ ਲਾਇਆ ਸੀ। ਅੱਜ ਉਸ ਕੈਂਪ ਦਾ ਜਿਹੜਾ ਸਮਾਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਤੇ ਕੇਂਦਰ ਦੀ ਭਲਾਈ ਮੰਤਰੀ ਜਿਹੜੇ ਆਪਣੇ ਨਰਿੰਦਰ ਕੁਮਾਰ ਜੀ ਵੱਲੋਂ ਸਾਰਾ ਸਮਾਨ ਜਿਹੜਾ ਰੁਦਰਾ ਸੈਂਟਰ ਬਠਿੰਡਾ ਦੇ ਸਹਿਯੋਗ ਦੇ ਨਾਲ ਅੱਜ ਫਿਰ ਪਿੰਡ ਮਲਕੇ ਵਿਖੇ ਇੱਥੇ ਇਹ ਕੱਲ੍ਹ ਬਾਈ ਛਿੰਦੇ ਹੁਣੀ ਜਾ ਕੇ ਬਠਿੰਡੇ ਤੋਂ ਲੈ ਕੇ ਆਏ ਆ ਤੇ ਅੱਜ ਜਿਹਦਾ ਜਿਹਦਾ ਆਪਾਂ ਸਮਾਨ ਲਿਖਿਆ ਸੀ, ਤਕਰੀਬਨ ਉਹ ਸਾਰਾ ਸਮਾਨ ਜਿਹੜਾ ਮੈਂ ਕਹਿੰਦਾ ਪਾਸ ਹੋ ਕੇ ਅੱਜ ਹਰ ਇੱਕ ਲੋੜਵੰਦ ਦਾ, ਬਜ਼ੁਰਗ ਦਾ, ਮਾਤਾ ਦਾ, ਵੀਰ ਦਾ, ਜਿਹਨੂੰ ਲੋੜ ਸੀ, ਅੱਜ ਸਾਰਾ ਸਮਾਨ, ਕੰਨਾਂ ਦੀਆਂ ਮਸ਼ੀਨਾਂ, ਸਕੂਟਰੀਆਂ, ਵੀਲਚੇਅਰ, ਖੁੰਡੀਆਂ, ਖਰੋੜੀਆਂ, ਗੋਡੇ, ਬੈਲਟਾਂ, ਹਰ ਇੱਕ ਚੀਜ਼ ਜਿਹੜੀ ਮੈਂ ਕਹਿੰਦਾ ਵੀ ਇੱਥੇ ਅੱਜ ਤੁਹਾਡੇ ਪਿੰਡ ਮਲਕੇ ਵਿਖੇ ਪਹੁੰਚ ਗਈ ਆ। ਸੋ ਮੈਂ ਧੰਨਵਾਦੀ ਹਾਂ ਹਰਜਿੰਦਰ ਸਿੰਘ ਤੇ ਛਿੰਦਾ ਸਿੰਘ ਦਾ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਇਹ ਇਹਨਾਂ ਦੇ ਸਹਾਇਤਾ ਲਈ ਇਹ ਕੈਂਪ ਲਾਇਆ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਜੇ ਕਿਸੇ ਨੂੰ ਵੀ ਲੋੜ ਹੈ ਤਾਂ ਛਿੰਦਾ ਸਿੰਘ ਇਸ ਪਿੰਡ 'ਚ ਅੰਕਲ ਹਰਜਿੰਦਰ ਹੋਣੀ ਬੈਠੇ ਆ ਤੇ ਕਿਸੇ ਨੂੰ ਜਿਹੜੀ ਚੀਜ਼ ਦੀ ਲੋੜ ਆ, ਤੁਸੀਂ ਇਹਨਾਂ ਕੋਲੇ ਨੋਟ ਕਰਾਓ ਤੇ ਅਸੀਂ ਤੁਹਾਨੂੰ ਇਹ ਪਾਸ ਕਰਾ ਕੇ ਤੁਹਾਡੇ ਪਿੰਡ ਦੇ ਵਿੱਚ ਪਹੁੰਚਦੀ ਕਰਾਂਗੇ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਨਿਵਾਸੀਆਂ, ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਤੇ ਉਹ ਤੋਂ ਬਾਅਦ ਚ ਸੁਣਨ ਵਾਲਿਆਂ ਵੀਰਾਂ ਨੂੰ, ਅਸੀਂ ਨਾ ਧੱਬਾ ਲਾ ਦਿੰਦੇ ਆ ਵੀ ਫਲਾਨਾ ਬੀਜੇਪੀ ਚ ਉੱਠ ਗਿਆ, ਫਲਾਨਾ ਅਕਾਲੀਆਂ ਨਾਲ ਰਲ ਗਿਆ, ਫਲਾਨਾ ਕਾਂਗਰਸ ਨਾਲ ਰਲ ਗਿਆ, ਆਮ ਪਾਰਟੀ ਚ ਉੱਠ ਗਿਆ। ਅਸੀਂ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ। ਅਸੀਂ ਆ ਬਜ਼ੁਰਗ ਬੈਠੇ, ਸਾਡੀਆਂ ਮਾਵਾਂ, ਸਾਡੇ ਚਾਚੇ ਤਾਏ ਬੈਠੇ ਆ ਮੇਰੇ ਨਗਰ ਦੇ। ਮੈਂ ਉਹਨਾਂ ਦੀ ਬਾਬਤ ਕਿਸੇ ਪਾਰਟੀ ਦਾ ਬੰਦਾ ਆਵੇ ਤੇ ਉਹਦੇ ਨਾਲ ਇਹ ਜੇ ਕੈਂਪ ਲਵਾਉਣ ਵਾਸਤੇ ਤਿਆਰ ਆ। ਸਾਰਾ ਕੁਝ ਮੈਂ ਕਰੂੰਗਾ, ਪ੍ਰਬੰਧ ਕਰੂੰਗਾ, ਮੈਂ ਕਰੂੰਗਾ, ਛਿੰਦਾ ਕਰੂੰਗਾ। ਸਾਨੂੰ ਪਾਰਟੀ ਨਾਲ ਇਸ ਵੱਖਰੀ ਗੱਲ ਆ, ਪਾਰਟੀਆਂ ਹੁੰਦੀਆਂ ਹੀ ਆ। ਪਾਰਟੀਆਂ 10 ਦਿਨ ਵੋਟਾਂ ਵੇਲੇ ਹੁੰਦੀਆਂ ਤੇ ਇਹ ਨਹੀਂ ਸਦਾ ਪਾਰਟੀਆਂ। ਜਿਹੜੀ ਪਾਰਟੀ ਮਰਜ਼ੀ, ਮੇਰੇ ਪਿੰਡ ਨੂੰ 2 ਕਰੋੜ ਰੁਪਈਏ ਦੀ ਲੋੜ ਆ, ਜਿਹੜੀ ਪਾਰਟੀ 2 ਕਰੋੜ ਰੁਪਈਆ ਲੈ ਕੇ ਆਉਂਦੀ ਮੇਰੇ ਪਿੰਡ ਵਾਸਤੇ, ਮੈਂ ਉਹਦੇ ਕੋਲ ਨੰਗੇ ਪੈਰੀ ਜਾਊਂ, ਨੰਗੇ ਪੈਰੀ ਜਾ ਕੇ ਬੇਨਤੀ ਕਰੂੰਗਾ, ਧੰਨਵਾਦ ਕਰੂੰਗਾ। ਮੈਂ ਤੇ ਛਿੰਦਾ ਸਾਰਾ ਸਾਡੀ ਟੀਮ ਰਲ ਕੇ ਕਰਾਂਗੇ, ਨਰਾਇਣਦੀਪ ਸਿੰਘ ਆ। ਇਹ ਨਹੀਂ ਸਾਡਾ ਪਾਰਟੀ ਨਾਲ ਮਸਲਾ ਨਹੀਂ ਆ। ਵੇਖੋ, ਕੋਈ ਪਰਉਪਕਾਰ ਦਾ ਕੰਮ ਹੈ, ਬੁਰਾ ਕੰਮ ਨਹੀਂ। ਬਿੰਦ ਕੁ ਨੂੰ ਇੱਥੇ ਚਰਚੇ ਹੋਣੇ ਆ, ਫਲਾਨਾ ਆਮ ਪਾਰਟੀ ਨਾਲ ਰਲ ਗਿਆ, ਫਲਾਨਾ ਕਿਸਾਨਾਂ ਨਾਲ ਨਹੀਂ, ਫਲਾਨੇ ਨਾਲ ਨਹੀਂ। ਅਸੀਂ ਸਭ ਦੇ ਨਾਲ ਆ, ਸਹੀ ਚੰਗਾ ਕੰਮ ਕਰਨ ਵਾਸਤੇ ਸਾਰਿਆਂ ਦਾ ਸਾਥ ਦੇਣ ਨੂੰ ਤਿਆਰ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।